Jagjit Singh Dallewal ਹੋਰੀ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਸੋਲ੍ਹਵਾਂ ਦਿਨ ਹੈ ਮਰਨ ਵਰਤ ਦੇ ਵਿੱਚ ਉਹ ਜਾ ਚੁੱਕੇ ਨੇ, ਜਿਨ੍ਹਾਂ ਦੀ ਸਿਹਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ ਔਰ ਵਜ਼ਨ ਲਗਾਤਾਰ ਘਟਦਾ ਜਾ ਰਿਹਾ ਹੈ। ਉਹਨਾਂ ਦੇ ਨਾਲ ਕਿਸੇ ਵੇਲੇ ਵੀ ਕੁਝ ਵੀ ਵੱਡਾ ਵਾਪਰ ਸਕਦਾ ਹੈ, ਪਰ ਸਰਕਾਰਾਂ ਚੁੱਪ ਨੇ। ਭਾਵੇਂ ਉਹ ਸੂਬੇ ਦੀ ਸਰਕਾਰ ਹੋਵੇ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ, ਉਹਨਾਂ ਦੀ ਚੁੱਪੀ ਹੈ ਜਿਹੜੀ ਉਹ ਖਤਰਨਾਕ ਮੋੜ ਤੇ ਪਹੁੰਚ ਚੁੱਕੀ ਹੈ। ਸਭ ਤੋਂ ਪਹਿਲਾਂ ਅਪਡੇਟ ਤੁਹਾਨੂੰ ਦੱਸ ਦਿੰਦੇ ਹਾਂ ਕੀ ਕੀ ਹੁਣ ਤੱਕ ਹੈਗੀ ਹੈ। ਡਾਕਟਰਾਂ ਦੇ ਮੁਤਾਬਕ ਡੱਲੇਵਾਲ ਦੀ ਲਗਾਤਾਰ ਸਿਹਤ ਹੈ ਜਿਹੜੀ ਉਹ ਵਿਗੜਦੀ ਜਾ ਰਹੀ ਹੈ। ਗਿਆਰਾਂ ਕਿਲੋ ਤੋਂ ਵੀ ਵੱਧ ਵਜ਼ਨ ਘਟ ਚੁੱਕਿਆ ਡੱਲੇਵਾਲ ਹੋਰਾਂ ਦਾ। ਭੁੱਖ ਹੜਤਾਲ ਦੇ ਸੋਲਾਂ ਦਿਨ ਪੂਰੇ ਹੋਣ ਤੇ ਖਨੌਰੀ ਬਾਰਡਰ ਤੇ, ਪੰਦਰਾਂ ਦਿਨ ਪੂਰੇ ਹੋਣ ਤੇ ਖਨੌਰੀ ਬਾਰਡਰ ਤੇ ਸਾਰਿਆਂ ਨੇ ਭੁੱਖ ਹੜਤਾਲ ਵੀ ਕੀਤੀ। ਅੱਜ ਕਿਸਾਨਾਂ ਨੇ ਖਨੌਰੀ ਬਾਰਡਰ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਤੇਰਾਂ ਦਸੰਬਰ ਨੂੰ ਸਾਰਿਆਂ ਨੂੰ ਰਾਤ ਦਾ ਖਾਣਾ ਨਾ ਖਾਣ ਦੀ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ। ਆਪਣੀਆਂ ਸੈਲਫੀਆਂ ਲੈ ਕੇ ਸੋਸ਼ਲ ਮੀਡੀਆ ਤੇ ਪਾਉਣ ਦੀ ਅਪੀਲ ਕੀਤੀ ਗਈ ਹੈ। ਸੋ ਇਹ ਤਮਾਮ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਿਸਾਨ ਭਾਈਚਾਰੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਤਰੀਕੇ ਨਾਲ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚ ਸਕੇ, ਕਿਸੇ ਤਰੀਕੇ ਨਾਲ ਲੋਕ ਅੱਗੇ ਆਣ ਤੇ ਉਹਨਾਂ ਦੀ ਆਵਾਜ਼ ਹੈ ਜਿਹੜੀ ਸਰਕਾਰ ਸੁਣੇ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੁਰੇ। ਪਰ ਹਲੇ ਤੱਕ ਕਿਸੇ ਪਾਸੋਂ ਵੀ ਕੋਈ ਵੀ ਸੁੱਖ ਸੁਨੇਹਾ ਆਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਗੁਰਦਰਸ਼ਨ ਮੇਰੇ ਨਾਲ ਖਨੌਰੀ ਬਾਰਡਰ ਤੋਂ ਸਿੱਧਾ ਜੁੜੇ ਹੋਏ ਨੇ। ਇਸ ਤੋਂ ਇਲਾਵਾ ਗੁਰਿੰਦਰ ਸਿੰਘ ਭੰਗੂ ਸਾਹਿਬ ਜੁੜੇ ਹੋਏ ਨੇ, ਕਿਸਾਨ ਆਗੂ। ਪਹਿਲਾਂ ਖਨੌਰੀ ਬਾਰਡਰ ਤੋਂ ਹੀ ਆਪਾਂ ਦੇਖ ਲੈਂਦੇ ਹਾਂ ਰਿਐਕਸ਼ਨ ਕੀ ਆ ਰਿਹਾ। ਗੁਰਦਰਸ਼ਨ, ਅਸੀਂ ਲਗਾਤਾਰ ਦੇਖ ਰਹੇ ਹਾਂ, ਤਸਵੀਰਾਂ ਵੀ ਚੱਲ ਰਹੀਆਂ ਨੇ, ਡਾਕਟਰ ਸਾਹਿਬ ਵੀ ਕੋਲ ਬੈਠੇ ਹੋਏ ਨੇ। ਕੱਲ ਡਾਕਟਰ ਭਾਵੁਕ ਵੀ ਹੋ ਗਏ ਸੀ ਗੱਲਾਂ ਕਰਦੇ ਹੋਏ। ਉਹ ਕਹਿੰਦੇ ਕਿ ਮੇਰੇ ਸਾਹਮਣੇ ਤਿਲ ਤਿਲ ਡੱਲੇਵਾਲ ਸਾਹਿਬ ਮਰ ਰਹੇ ਨੇ, ਮੈਨੂੰ ਪਤਾ ਲੱਗ ਰਿਹਾ ਕਿ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਖਤਰੇ ਦੇ ਵਿੱਚ ਹੈ, ਪਰ ਇਸ ਸਭ ਦੇ ਬਾਵਜੂਦ ਮੈਂ ਕੁਝ ਨਹੀਂ ਕਰ ਪਾ ਰਿਹਾ ਕਿਉਂਕਿ ਉਹਨਾਂ ਨੇ ਟ੍ਰੀਟਮੈਂਟ ਕਰਾਉਣ ਤੋਂ ਮਨਾ ਕਰਤਾ, ਉਹਨਾਂ ਨੂੰ ਕੁਝ ਖਾਣ ਤੋਂ ਮਨਾ ਕਰ ਦਿੱਤਾ। ਹੁਣ ਤਾਜ਼ਾ ਹਾਲਾਤ ਕੀ ਨੇ?
ਬਿਲਕੁਲ ਹਰਪ੍ਰੀਤ, ਜਿਹੜੀ ਗੱਲ ਤੁਸੀਂ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਵਡੇਰੀ ਉਮਰ ਦੇ ਤੇ ਦੂਜੀ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਨੇ, ਪਰ ਹੁਣ ਜਿਹੜੀ ਖਨੌਰੀ ਬਾਰਡਰ ਦੇ ਉੱਤੇ ਸੋਲਾਂ ਦਿਨ ਪੂਰੇ ਹੋ ਚੁੱਕੇ ਨੇ ਮਰਨ ਵਰਤ ਤੇ ਬੈਠਿਆਂ ਨੂੰ, ਪਰ ਹਾਲਾਤ ਇਦਾਂ ਦੇ ਬਣੇ ਹੋਏ ਨੇ, ਭਾਵੇਂ ਕਿ ਕਿਸਾਨ ਪੰਡਾਲ ਦੇ ਵਿੱਚ ਆ ਕੇ ਬੈਠਦੇ ਨੇ, ਸਪੀਚ ਸੁਣਦੇ ਨੇ, ਪਰ ਉਹਨਾਂ ਦਾ ਜਿਹੜਾ ਦਿਮਾਗ ਹੈ ਔਰ ਅੱਖਾਂ ਨਮ ਤੁਹਾਨੂੰ ਨਜ਼ਰ ਆਉਣਗੀਆਂ ਤੇ ਜਿਹੜਾ ਦਿਮਾਗ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਵੱਲ ਰਹਿੰਦਾ ਕਿ ਕੋਈ ਇਦਾਂ ਦੀ ਮੰਦਭਾਗੀ ਖਬਰ ਸਾਹਮਣੇ ਨਾ ਆ ਜਾਵੇ ਜਿਹਦੇ ਨਾਲ ਸਾਡਾ ਇੱਕ ਨਿਧੜਕ ਜਰਨੈਲ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਖੋ ਬੈਠੀਏ।
ਹੂੰ
ਪਰ ਹਰ ਇੱਕ ਦੇ ਜ਼ੁਬਾਨ ਦੇ ਉੱਤੇ ਇੱਕ ਸ਼ਬਦ ਹੋਰ ਵੀ ਆ ਕਿ ਸਰਕਾਰ ਆਪਣਾ ਰੋਲ ਕਿਉਂ ਨਹੀਂ ਨਿਭਾ ਰਹੀ। ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਪੰਜਾਬ ਦੇ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ, ਤਕਰੀਬਨ ਦਸ ਮਹੀਨਿਆਂ ਤੋਂ ਉੱਤੇ ਹੋ ਗਏ ਨੇ ਕਿਸਾਨਾਂ ਨੂੰ ਬੈਠਿਆਂ ਨੂੰ, ਚਾਰ ਮੀਟਿੰਗਾਂ ਤਾਂ ਕਰਵਾਈਆਂ, ਪਰ ਹੁਣ ਚੁੱਪੀ ਕਿਉਂ ਧਾਰੀ ਹੋਈ ਹੈ ਸਰਕਾਰਾਂ ਨੇ?
ਹੂੰ
ਇਹ ਜਿਹੜੇ ਸਵਾਲ ਨੇ ਹਰ ਇੱਕ ਕਿਸਾਨ ਦੇ, ਮਜ਼ਦੂਰ ਦੇ, ਵਪਾਰੀ ਦੇ ਜ਼ਿਹਨ ਦੇ ਵਿੱਚ ਘੁੰਮਦੇ ਨਜ਼ਰ ਆ ਰਹੇ ਨੇ। ਪਰ ਇੱਥੇ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਸੀ ਆਪਣੇ ਦਰਸ਼ਕਾਂ ਦੇ ਨਾਲ, ਡਾਕਟਰ ਜੋ ਉਹਨਾਂ ਦੀ ਦੇਖਭਾਲ ਕਰ ਰਹੇ ਨੇ ਉਹਨਾਂ ਦੇ ਵੀ ਆਪਣੇ ਅੱਥਰੂ ਨੇ ਜਿਹੜੇ ਰੋਕ ਨਹੀਂ ਪਾਏ ਕਿ ਇੱਕ ਬੰਦੇ ਨੂੰ ਅਸੀਂ ਪਲ ਪਲ ਆਪਣੀਆਂ ਅੱਖਾਂ ਸਾਹਮਣੇ ਉਹਨੂੰ ਆਪਣੀ ਮੌਤ ਤੇ ਜਾਂ ਜਿਹੜੀ ਲੜਾਈ ਹੈ ਉਹ ਲੜਦੇ ਦੇਖ ਰਹੇ ਹਾਂ।
ਜੀ
ਉਹਨਾਂ ਦੇ ਮਸਲ ਬਿਲਕੁਲ ਖਤਮ ਹੋ ਚੁੱਕੇ ਨੇ, ਸਰੀਰ ਸਰੀਰ ਨੂੰ ਖਾਣ ਲੱਗ ਚੁੱਕੇ ਆ। ਬੜੀਆਂ ਜਿਹੜੀਆਂ ਦਿਲ ਨੂੰ ਦਹਿਲਾਉਣੇ ਵਾਲੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਡੱਲੇਵਾਲ ਸਾਹਿਬ ਬੇਬਸ ਹੋਏ ਦੇਖਦੇ ਨੇ, ਪਰ ਜਦੋਂ ਉਹਨਾਂ ਨੂੰ ਕੋਈ ਵੀ ਕਿਸਾਨ ਪੁੱਛਦਾ ਜਾਂ ਕੋਈ ਮਿਲਣ ਆਉਂਦਾ ਪੁੱਛਦਾ ਕਿ ਕਿੱਦਾਂ ਡੱਲੇਵਾਲ ਸਾਹਿਬ, ਤਾਂ ਉਹ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਨੇ, ਅੰਗੂਠਾ ਖੜਾ ਕਰਕੇ ਕਹਿੰਦੇ ਅਸੀਂ ਮੈਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਹਾਂ। ਉਹਨਾਂ ਨੇ ਆਪਣਾ ਮਾਈਂਡ ਬਣਾ ਲਿਆ ਕਿ ਮੈਂ ਆਪਣੀ ਸ਼ਹਾਦਤ ਦੇ ਕੇ ਆਪਣੇ ਕਿਸਾਨ ਭਰਾਵਾਂ ਨੂੰ ਕੁਝ ਨਾ ਕੁਝ ਕਰਕੇ ਜਾਵਾਂ, ਪਰ ਲੜੀ ਤਿਆਰ ਕੀਤੀ ਹੋਈ ਹੈ। ਭਾਵੇਂ ਜਗਜੀਤ ਸਿੰਘ ਡੱਲੇਵਾਲ ਨੂੰ ਡਾਕਟਰ ਸਾਹਿਬ ਨੇ ਕਹਿ ਦਿੱਤਾ ਕਦੇ ਵੀ ਕੋਈ ਮੰਦਭਾਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਪਰ ਅਸੀਂ ਵੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਪੀਟੀ ਪੀਟੀਸੀ ਦੇ ਜਿਹੜੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹ ਸਾਰੇ ਇਸ ਚੀਜ਼ ਦੀ ਜ਼ਰੂਰ ਹਾਮੀ ਭਰਨਗੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਿਲਕੁਲ ਠੀਕ ਹੈ। ਅੱਛਾ ਗੁਰਦਰਸ਼ਨ, ਇੱਕ ਗੱਲ ਦੱਸਿਓ, ਇੱਕ ਗੱਲ ਦੱਸਿਓ ਕਿ ਕਿਉਂਕਿ ਕਿਉਂਕਿ ਜਿਵੇਂ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਹਾਲਾਤਾਂ ਨੂੰ ਲੈ ਕੇ ਇਹਨਾਂ ਵੱਲੋਂ ਅਪੀਲ ਵੀ ਕੀਤੀ ਗਈ ਸੀ।
ਪਰ ਇਹ ਜ਼ਰੂਰੀ ਹੈ ਆਪਣੇ ਦਰਸ਼ਕਾਂ ਤੱਕ।
ਕੱਲ ਅਸੀਂ ਜਦੋਂ ਡਿਬੇਟ ਕੀਤੀ ਸੀ ਤਾਂ ਉਸ ਡਿਬੇਟ ਦੇ ਵਿੱਚ ਡਾਕਟਰ ਸਾਹਿਬ ਵੀ ਸੀਗੇ, ਅਮਰੀਕਾ ਤੋਂ ਜਿਹੜੇ ਜੁੜੇ ਹੋਏ ਸੀਗੇ ਡਾਕਟਰ ਸਵਾਮੀ। ਉਹ ਉਹ ਪਰ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਉਹਨਾਂ ਸਮਰਥਨ ਮਿਲ ਪਾ ਰਿਹਾ, ਲੋਕ ਆ ਰਹੇ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਹਿਲਾਂ ਘੱਟ ਸੀਗੇ, ਕੋਈ ਕੋਈ ਰਫ਼ਤਾਰ ਤੁਹਾਨੂੰ ਨਜ਼ਰ ਆਈ ਹੈ? ਤੁਹਾਨੂੰ ਲੱਗਦਾ ਹੈ ਕਿ ਜੋ ਪਿਛਲੀ ਕਿਸਾਨੀ ਅੰਦੋਲਨ ਦੌਰਾਨ ਇੱਕ ਵੇਵ ਬਣੀ ਸੀ ਉਹ ਵੇਵ ਬਣ ਪਾ ਰਹੀ ਹੈ?
ਬਿਲਕੁਲ ਹਰਪ੍ਰੀਤ, ਅਪੀਲ ਹਰ ਰੋਜ਼ ਕੀਤੀ ਜਾ ਰਹੀ ਹੈ, ਪਰ ਅਪੀਲ ਦਾ ਅਸਰ ਹੈ ਜਿਹੜਾ ਹੌਲੀ ਹੌਲੀ ਪੈਣਾ ਜ਼ਰੂਰ ਸ਼ੁਰੂ ਹੋਇਆ। ਹੁਣ ਅੱਜ ਜਿਹੜੇ ਨੌਜਵਾਨ ਨੇ, ਮੈਂ ਜ਼ਰੂਰ ਦੱਸਾਂਗਾ ਕਿ ਜਿਹੜਾ ਸੋਸ਼ਲ ਮੀਡੀਆ ਦੇ ਐਕਟਰ ਪੈਂਦੇ ਨੇ ਭਾਨਾ ਸਿੱਧੂ, ਵੱਡੀ ਨੌਜਵਾਨਾਂ ਦੀ ਗਿਣਤੀ ਦੇ ਨਾਲ ਲੈ ਕੇ ਆਏ ਨੇ। ਉਹਨਾਂ ਵੱਲੋਂ ਐਲਾਨ ਵੀ ਕੀਤਾ ਗਿਆ ਕਿ ਤੇਰਾਂ ਤਰੀਕ ਨੂੰ ਅਸੀਂ ਸੰਗਰੂਰ ਬਾਈਪਾਸ ਤੋਂ ਇੱਕ ਵੱਡਾ ਨੌਜਵਾਨਾਂ ਦਾ ਵੱਡਾ ਕਾਫਲਾ ਲੈ ਕੇ ਖਨੌਰੀ ਬਾਰਡਰ ਤੇ ਪਹੁੰਚਾਂਗੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਦੇ ਵਿੱਚ। ਪਰ ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹਨਾਂ ਦਾ ਇਕੱਠ ਹੈ ਉਹ ਵੀ ਜਿਹੜਾ ਵਧਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਅਪੀਲ ਦਾ ਅਸਰ ਪੈਣਾ ਜ਼ਰੂਰ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਜਾਨ ਸ਼ਹਾਦਤ ਕਹਿ ਸਕਦੇ ਹਾਂ ਕਿ ਉਹਨਾਂ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾਈ ਹੋਈ ਹੈ। ਉਹ ਆਪਣੇ ਭਰਾਵਾਂ ਦੇ ਲਈ ਰਹਿੰਦੀਆਂ ਮੰਗਾਂ ਮਨਵਾਉਣ ਦੇ ਲਈ ਆਪਣਾ ਆਪਣਾ ਆਪ ਨੂੰ ਨਿਛਾਵਰ ਕਰ ਰਹੇ ਨੇ। ਇੱਕ ਕਿਸਾਨੀ ਆਗੂ ਹੋਣ ਦੇ ਨਾਤੇ ਜਿਹੜਾ ਉਹਨਾਂ ਦਾ ਫਰਜ਼ ਸੀ ਉਹ ਨਿਭਾ ਰਹੇ ਨੇ। ਉਹਨਾਂ ਨੇ ਆਪਣੇ ਮਾਈਂਡ ਦੇ ਵਿੱਚ ਵਸਾ ਲਿਆ ਕਿ ਹੁਣ ਸਰਕਾਰ ਜੇਕਰ ਚੁੱਪੀ ਧਾਰੀ ਹੋਈ ਹੈ ਤਾਂ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ, ਅਸੀਂ ਆਪਣੇ ਆਪ ਨੂੰ ਇਸ ਸ਼ਹਾਦਤ ਦੇ ਕੇ, ਹੋ ਸਕਦਾ ਸਰਕਾਰ ਸਾਡੀ ਮੌਤ ਚਾਹੁੰਦੀ ਹੋਵੇ ਤਾਂ ਹੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾ ਸਕਦੀਆਂ ਨੇ। ਬਾਰ-ਬਾਰ ਅਸੀਂ ਤਸਵੀਰਾਂ ਦਿਖਾ ਰਹੇ ਸੀ ਜਿਵੇਂ ਡੱਲੇਵਾਲ ਸਾਹਿਬ ਨੂੰ ਇੱਥੋਂ ਚੁੱਕ ਕੇ ਲਿਜਾਇਆ ਜਾਂਦਾ, ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਡੀਆਈਜੀ ਮਨਦੀਪ ਸਿੰਘ ਸਿੱਧੂ ਪਟਿਆਲਾ ਰੇਂਜ ਇੱਥੇ ਆਉਂਦੇ ਆ ਪਤਾ ਲੈਣ ਦੇ ਲਈ, ਪਰ ਗੱਲਬਾਤ ਅੱਗੇ ਕੁਝ ਨਹੀਂ ਚੱਲੀ।
ਜੀ।
ਪ੍ਰਸ਼ਾਸਨ ਵੱਲੋਂ ਚੁੱਪੀ ਧਾਰੀ ਹੋਈ ਆ, ਪੰਜਾਬ ਸਰਕਾਰ ਦਾ ਕੋਈ ਕੋਈ ਖਾਸ ਵੱਡਾ ਬਿਆਨ ਸਾਹਮਣੇ ਨਾ ਆਉਣਾ ਇਹ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਵਿੱਚ ਜ਼ਰੂਰ ਹੈ। ਪਰ ਕਿਸਾਨ ਨੇ ਜਿਹੜੇ ਗਿਣਤੀ ਹੈ ਖਨੌਰੀ ਬਾਰਡਰ ਤੇ ਗਿਣਤੀ ਵਧਣੀ ਸ਼ੁਰੂ ਹੋ ਚੁੱਕੀ ਹੈ।
ਚਲੋ ਮੈਂ ਇੱਕ ਮਿੰਟ ਵਾਪਸ ਆਣਾ, ਪੰਗੂ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ, ਵਾਪਸ ਆਣਾ। ਪੰਗੂ ਸਾਹਿਬ, ਪੰਗੂ ਸਾਹਿਬ ਆਪਾਂ ਕੱਲ ਵੀ ਡਿਬੇਟ ਕੀਤੀ ਸੀ, ਕੱਲ ਵੀ ਬੀਜੇਪੀ ਦੇ ਆਗੂਆਂ ਦੇ ਨਾਲ ਥੋੜਾ ਜਿਹਾ ਤਲਖ ਕਲਾਮੀ ਮੇਰੀ ਵੀ ਹੋ ਗਈ ਸੀ, ਤੁਸੀਂ ਦੇਖਿਆ ਹੋਣਾ। ਪਰ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ ਕਿ ਸਰਕਾਰਾਂ ਦੇ ਕੰਨਾਂ ਤੇ ਜੂੰ ਨਾ ਰੇਂਗਣਾ ਇਹ ਜ਼ਿਆਦਾ ਗੰਭੀਰ ਮੁੱਦਾ ਨਹੀਂ ਹੈ। ਮੁੱਦਾ ਇਹ ਤਾਂ ਗੰਭੀਰ ਹੈ ਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਾਨ ਹੈ ਜਿਹੜੀ ਜੋਖਮ ਦੇ ਵਿੱਚ ਪਈ ਹੋਈ ਹੈ, ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਪਾਂ ਇੱਕ ਆਪਣੇ ਵੱਡੇ ਕਦਾਵਰ ਲੀਡਰ ਦੀ ਜਾਨ ਜੋਖਮ 'ਚ ਪਾ ਰਹੇ ਹਾਂ, ਪਰ ਉਸ ਜਾਨ ਦਾ ਕੀ ਮੁੱਲ ਤਾਰ ਰਹੇ ਹਾਂ? ਕੀ ਕੀ ਉਹਨਾਂ ਦੇ ਜਾਨ ਦਾ ਮੁੱਲ ਪੈ ਰਿਹਾ? ਕੀ ਸਰਕਾਰ ਦੇ ਕੰਨਾਂ ਤੇ ਜੂੰ ਸਰਕ ਰਹੀ ਹੈ? ਕੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਕੋਈ ਪਹਿਲ ਕਰ ਰਹੀ ਹੈ? ਨਹੀਂ ਕਰ ਰਹੀ, ਨਜ਼ਰ ਨਹੀਂ ਆ ਰਹੀ। ਫਿਰ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਹਟ ਜਾਣਾ ਚਾਹੀਦਾ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ, ਪੀਟੀਸੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਰਪ੍ਰੀਤ ਜੀ, ਗੱਲ ਏਦਾਂ ਹੈਗੀ ਆ, ਤੇਰਾਂ ਫਰਵਰੀ ਤੋਂ ਅਸੀਂ ਬੈਠੇ ਆ। ਪਹਿਲਾਂ ਤਾਂ ਇਹ ਸਮਝ ਲੈਣਾ ਚਾਹੀਦਾ, ਚਲੋ ਅੱਜ ਖੁੱਲਾ ਟਾਈਮ ਹੈ ਕਿ ਖੁੱਲੀਆਂ ਵਿਚਾਰਾਂ ਕਰਾਂਗੇ।
ਹੂੰ
ਗੱਲ ਕੀ ਆ ਵੀ ਜਿਹੜੀਆਂ ਮੰਗਾਂ ਹੈਗੀਆਂ ਕੋਈ ਨਵੀਆਂ ਨਹੀਂ ਅਸੀਂ ਕਿਤੋਂ ਲੈ ਕੇ ਆਏ, ਇਹ ਦਿੱਲੀ ਮੋਰਚੇ ਦੀਆਂ ਮਤਲਬ ਬਾਇਓ ਪ੍ਰੋਟੈਕਟ ਮੰਗਾਂ ਹੈਗੀਆਂ ਤੇ ਉਹਨੂੰ ਲਾਗੂ ਕਰਾਉਣ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਬੈਠੇ ਆ। ਇੱਕ ਗੱਲ, ਜਿਹੜੀ ਗੱਲ ਤੁਸੀਂ ਸਰਕਾਰਾਂ ਦੀ ਕਰੀ, ਦੇਖੋ ਸਰਕਾਰ ਅੱਜ ਸੋਲ੍ਹਵਾਂ ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ ਸ਼ਹਾਦਤ ਦੇਣ ਲਈ।
ਹੂੰ ਹੂੰ
ਸ਼ਹਾਦਤ ਕਿਉਂ ਦੇਣੀ ਪੈ ਰਹੀ ਆ? ਡੈਡਲੌਕ ਅਠਾਰਾਂ ਫਰਵਰੀ ਤੋਂ ਆ ਉਤਰਾਅ ਚੜ੍ਹਾਅ ਮੋਰਚਿਆਂ ਦੇ ਵਿੱਚ ਬਹੁਤ ਆਉਂਦੇ ਆ।
ਜੀ।
ਮੋਰਚਿਆਂ ਨੂੰ ਬਦਨਾਮ ਕਰਨੇ ਤੋਂ ਬਿਨਾਂ ਸਰਕਾਰ ਚਾਹੇ ਸਟੇਟ ਦੀ ਹੋਵੇ ਚਾਹੇ ਸੈਂਟਰ ਦੀ ਹੋਵੇ, ਅਗਰ ਜੇ ਸਰਕਾਰਾਂ ਅਵੇਅਰ ਹੁੰਦੀਆਂ, ਸਰਕਾਰਾਂ ਨੂੰ ਕੋਈ ਹਮਦਰਦੀ ਹੁੰਦੀ ਤਾਂ ਸੱਤਰ ਸਾਲ ਤੋਂ ਸਰਕਾਰਾਂ ਖੇਤੀ ਸੈਕਟਰ ਲਈ ਕੋਈ ਪਾਲਿਸੀ ਤਾਂ ਤਿਆਰ ਕਰਦੀਆਂ ਜੀ।
ਹੂੰ
ਹੁਣ ਜਿਹੜੀ ਬਾਰ-ਬਾਰ ਗੱਲ ਬੀਜੇਪੀ ਦੇ ਬੁਲਾਰੇ ਇੱਕ ਗੱਲ ਕਰਦੇ ਆ ਜੀ, ਪੰਜਾਬ ਦਾ ਮਸਲਾ ਜੀ, ਪੰਜਾਬ ਦਾ ਮਸਲਾ, ਅਸਲ 'ਚ ਮੁੱਦੇ ਨੂੰ ਉਹਨਾਂ ਦੀ ਭੜਕਾਉਣੇ ਵਾਲੀ ਗੱਲ ਹੁੰਦੀ ਆ। ਸੈਕੰਡ ਗੱਲ ਮੈਂ ਕਹਿਣਾ ਚਾਹੁੰਦਾ, ਜੇ ਪੰਜਾਬ ਦੀ ਵੀ ਆਪਾਂ ਗੱਲ ਕਰੀਏ, ਜਦੋਂ ਮੋ ਆਪਣੇ ਦੇਸ਼ ਨੂੰ ਅੰਨ ਦੀ ਲੋੜ ਪਈ ਤਾਂ ਪੰਜਾਬ ਨੇ ਪਹਿਲ ਨੰਬਰ ਤੇ ਢਿੱਡ ਭਰਿਆ ਦੇਸ਼ ਦਾ। ਜੇ ਕੁਰਬਾਨੀਆਂ ਦੀ ਲੋੜ ਪਈ ਤਾਂ ਕੁਰਬਾਨੀਆਂ ਸਭ ਤੋਂ ਵੱਧ ਪੰਜਾਬ ਨੇ ਦਿੱਤੀਆਂ। ਜੇਕਰ ਸਰਕਾਰਾਂ ਨੂੰ ਪੈਸੇ ਦੀ ਲੋੜ ਪਈ, ਸੋਨੇ ਦੀ ਲੋੜ ਪਈ, ਤਾਂ ਪੰਜਾਬ ਨੇ ਸਭ ਤੋਂ ਪਹਿਲ ਕਦਮ ਅੱਗੇ ਕਰਕੇ ਸਾਰਾ ਮਤਲਬ ਸਭ ਤੋਂ ਪਹਿਲੇ ਨੰਬਰ ਤੇ ਕੰਮ ਕੀਤਾ ਇਹ। ਅੱਜ ਉਸੇ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਸਾਹਿਬ
ਹੂੰ ਜੀ
ਵੀ ਵੱਡੇ ਆਗੂ ਆ। ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ, ਜੋ ਡਿਸੀਜਨ ਲੈ ਲਿਆ
ਹੂੰ ਹੂੰ
ਉਹ ਤੋਂ ਇੱਕ ਕਦਮ ਵੀ ਪਿੱਛੇ ਨਹੀਂ ਹੈਗੇ। ਸਾਨੂੰ ਸਾਰਾ ਕੁਝ ਪਤਾ ਹੈਗਾ ਜੀ।
ਹੂੰ
ਡੱਲੇਵਾਲ ਬੜੇ ਜਰਨੈਲ ਯੋਧੇ ਅਟਲ ਸੁਭਾਅ ਦੇ ਮਾਲਕ ਹੈ, ਜੋ ਮੂੰਹ ਤੋਂ ਗੱਲ ਕੱਢਤੀ ਵਾਪਸ ਨਹੀਂ ਮੁੜਦੀ।
ਹੂੰ
ਨਾਨ ਪੋਲੀਟੀਕਲ ਸਾਰੀ ਗੱਲ ਨੂੰ ਸਮਝਦਾ, ਪਰ ਇਤਿਹਾਸ ਦੀ ਇੱਕ ਗੱਲ ਹੋਊਗੀ, ਜਦ ਤੋਂ ਜਥੇਬੰਦੀਆਂ ਹੋ ਚਾਹੀਆਂ ਹਰਪ੍ਰੀਤ ਜੀ ਕਿਸੇ ਨੇ ਮੰਗਾਂ ਮਨਾਉਣ ਲਈ, ਕੱਲ ਤੁਸੀਂ ਵੀ ਇਹ ਗੱਲ ਕਰਦੇ ਸੀ, ਮੈਂ ਸਮਝਦਾ ਹਰ ਗੱਲ ਨੂੰ ਅੰਡਰਸਟੈਂਡ ਕਰਦੇ ਅਸੀਂ।
ਜੀ ਜੀ
ਇੱਕ ਗੱਲ ਹੈਗੀ ਆ ਵੀ ਕਿਸੇ ਨੇ ਵੀ ਆਪਣੀ ਜਾਨ ਦੇਣੇ ਦੀ ਗੱਲ ਕੀਤੀ, ਸਾਡੇ ਤੇ ਟੀਵੀਆਂ ਤੇ ਵੀ ਔਰ ਪਿੰਡਾਂ ਦੇ ਵਿੱਚ ਵੀ ਔਰ ਮਤਲਬ ਮੰਤਰੀਆਂ, ਐਮਐਲਏ ਜਿਹੜੇ ਸਿਆਸੀ ਲੋਕ ਨੇ ਉਹਨਾਂ ਦਾ ਸਾਡੇ ਤੇ ਸਵਾਲ ਕੀ ਹੁੰਦੇ ਸੀ, ਆਗੂ ਆਪ ਬਚ ਜਾਂਦੇ ਨੇ ਤੇ ਨੌਜਵਾਨਾਂ ਨੂੰ ਮਰਾ ਦਿੰਦੇ। ਤਾਂ ਮੈਂ ਸਮਝਦਾ ਜਗਜੀਤ ਸਿੰਘ ਡੱਲੇਵਾਲ ਜੇ ਇੱਥੇ ਸ਼ਹਾਦਤ ਦੇ ਦਿੰਦੇ ਨੇ ਤਾਂ ਕਿਸਾਨੀ ਤਾਂ ਵੀ ਬਚ ਰਹੀ ਆ।
ਅਗਰ ਅਸੀਂ ਜਿੱਤ ਪ੍ਰਾਪਤ ਕਰ ਲੈਂਦੇ, ਫਿਰ ਤਾਂ ਉਹਦੇ ਵਰਗੀ ਗੱਲ ਹੀ ਹੈ ਨਹੀਂ ਕੋਈ। ਦੇਖੋ, ਅਗਰ ਜੇ ਕਿਤੇ ਨਾ ਕਿਤੇ ਲੋਕਾਂ 'ਚ ਵਿਸ਼ਵਾਸ ਗਾਇਬ ਹੋਇਆ, ਜਿਵੇਂ ਆਪਣਾ ਲੱਗਦਾ ਵੀ ਪਿੰਡਾਂ 'ਚੋਂ ਠੀਕ ਆ, ਸਾਰੀਆਂ ਕਾਲਾਂ ਦਾ ਵੱਡਾ ਪ੍ਰਭਾਵ ਪਿਆ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੱਡਾ ਪਊਗਾ। ਜਿਹੜੀ
ਪਰ ਸਵਾਲ ਸਵਾਲ ਤਾਂ ਭੰਗੂ ਸਾਹਿਬ ਇਹ ਹੈ ਨਾ ਕਿ ਗੱਲਬਾਤ ਤਾਂ ਕੋਈ ਸ਼ੁਰੂ ਹੋਵੇ, ਕੋਈ ਸਿਰੇ ਚੜੇ ਕੋਈ ਗੱਲਬਾਤ। ਹੁਣ ਰਵਨੀਤ ਬਿੱਟੂ ਹੋਰਾਂ ਦਾ ਅੱਜ ਬਿਆਨ ਆਇਆ ਕਿ ਮੈਂ ਸਰਕਾਰ ਆ, ਮੈਂ ਸਰਕਾਰ ਦਾ ਬੰਦਾ, ਮੇਰੇ ਨਾਲ ਗੱਲ ਕਰੋ, ਮੈਂ ਤੁਹਾਡੀ ਸਮੱਸਿਆ ਹੱਲ ਕਰਦਾ। ਤੁਸੀਂ ਗੱਲ ਕਰਨਾ ਹੀ ਨਹੀਂ ਚਾਹੁੰਦਾ, ਕਹਿੰਦੇ ਕਹਿੰਦੇ ਕਿਸਾਨ ਸਾਡੇ ਕੋਲ ਆਉਂਦੇ ਹੀ ਨਹੀਂ, ਕਿਸਾਨ ਸਾਨੂੰ ਦੱਸਦੇ ਹੀ ਨਹੀਂ। ਉਹ ਤਾਂ ਆਪਣੇ ਤੌਰ ਤੇ ਸੱਚੇ ਬਣ ਰਹੇ ਨੇ ਨਾ, ਉਹ ਤਾਂ ਮੁਲਕ ਦੀ ਜਨਤਾ ਦੇ ਸਾਹਮਣੇ ਇਹ ਕਹਿ ਰਹੇ ਨੇ ਕਿ ਦੇਖੋ ਸਾਡੇ ਤਾਂ ਦਰਬਾਰ ਖੁੱਲੇ ਆ, ਕਿਸਾਨ ਅੜੀ ਕਰਕੇ ਬੈਠੇ ਹੋਏ ਆ, ਬੈਠੇ ਰਹਿਣ।
ਹਰਪ੍ਰੀਤ ਜੀ, ਜਿਹੜੇ ਸਿਆਸੀ ਲੋਕ ਹੁੰਦੇ ਨੇ ਇਹਨਾਂ ਦਾ ਕੰਮ ਆ ਮੁੱਦਿਆਂ ਤੋਂ ਭੜਕਾਉਣਾ। ਬਿੱਟੂ ਜੀ ਜਦੋਂ ਕਾਂਗਰਸ ਸੀ ਉਦੋਂ ਕਾਂਗਰਸ ਦੀਆਂ ਸਿਫਤਾਂ ਕਰਦੇ ਸੀ, ਅੱਜ ਬਿੱਟੂ ਜੀ ਬੀਜੇਪੀ ਆ, ਆਰਐਸਐਸ ਫੜ ਲਈ ਤੇ ਅੱਜ ਆਰਐਸਐਸ ਦੀ ਗੱਲ ਕਰਦੇ ਨੇ। ਸੋ ਬਿੱਟੂ ਜੀ ਕੋਲ ਕਿਹੜੀ ਚੀਜ਼ ਦਾ ਪਤਾ ਨਹੀਂ, ਬਿੱਟੂ ਜੀ ਲਈ ਇਹ ਦਰਵਾਜ਼ੇ ਖੁੱਲੇ ਆ। ਕਿਸਾਨਾਂ ਨੇ ਤਾਂ ਕਦੇ ਵੀ ਅਸੀਂ ਕਿਸੇ ਵੀ ਕਮੇਟੀ ਨੂੰ ਮਿਲਣਾ, ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੂੰ ਮਿਲਣਾ ਜਾਂ ਪ੍ਰਸ਼ਾਸਨ ਨੂੰ ਮਿਲਣਾ ਜਾਂ ਇਹਨਾਂ ਦੇ ਮੰਤਰੀ ਨੂੰ ਮਿਲਣਾ, ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਤਾਂ ਕਦੇ ਭੱਜਿਆ ਨਹੀਂ, ਟੇਬਲ ਟਾਕ ਜਿਹੜੇ ਮਰਜ਼ੀ ਟਾਈਮ ਕਰ ਲੈਣਾ। ਅੱਛਾ, ਮੈਂ ਇਹ ਸਮਝਦਾ ਜਿਹੜੇ ਜਗਦੀਪ ਧਨਖੜ ਜੀ ਉਪ ਰਾਸ਼ਟਰਪਤੀ ਮਾਨਯੋਗ ਹਨ, ਕਿਆ ਬਿੱਟੂ ਬਿੱਟੂ ਜੀ ਉਹਨਾਂ ਤੋਂ ਵੀ ਵੱਡੇ ਹੋ ਗਏ?
ਜੀ ਜੀ ਜੀ,
ਸ਼ਿਵ ਚੌਹਾਨ ਖੇਤੀਬਾੜੀ ਮੰਤਰੀ ਦੇਸ਼ ਦੇ ਬੈਠੇ ਨੇ, ਉਹਨਾਂ ਦੇ ਸਾਹਮਣੇ ਗੱਲ ਕੀਤੀ ਆ, ਡੱਲੇਵਾਲ ਸਾਹਿਬ ਦਾ ਨਾਂ ਵੀ ਲਿਆ ਔਰ ਬਾਰਡਰਾਂ ਤੇ ਮੋਰਚੇ ਲੱਗਿਆ ਨਾਂ ਵੀ ਲਿਆ, ਔਰ ਇੱਥੇ ਤੱਕ ਵੀ ਕਿਹਾ ਉਹਨਾਂ ਨੇ ਵੀ ਜੋ ਤੁਸੀਂ ਵਾਅਦੇ ਕਰਕੇ ਹੁਣ ਕਿਉਂ ਮੰਗਾਂ ਪੂਰੀਆਂ ਨਹੀਂ ਕਰਦੇ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਚਿੱਠੀ ਵੀ ਲਿਖੀ ਆ, ਜਗਦੀਪ ਧਨਖੜ ਜੀ ਨੂੰ ਉਪ ਰਾਸ਼ਟਰਪਤੀ ਨੂੰ ਚਿੱਠੀ ਵੀ ਲਿਖੀ ਆ। ਦੇਖੋ, ਇਹ ਹੈਗੇ ਆ ਸਿਆਸੀ ਲੋਕਾਂ ਦੇ ਡਰਾਮੇ, ਮੁੱਦੇ ਨੂੰ ਭੜਕਾਉਣ ਵਾਲੀ ਗੱਲ, ਚਾਹੇ ਬਿੱਟੂ ਹੋਵੇ ਚਾਹੇ ਕੋਈ ਵੀ ਹੋਵੇ। ਸੋ ਕਹਿਣ ਦਾ ਭਾਵ ਜਿਹੜੇ ਚਾਰ ਮੰਤਰੀ ਪਹਿਲਾਂ ਸਾਡੇ ਨਾਲ ਟੇਬਲ ਟਾਕ ਕਰ ਗਏ, ਜਦੋਂ ਉਹਨਾਂ ਨੂੰ ਪਤਾ ਕੱਲੀ ਕੱਲੀ ਗੱਲ ਉਹਨਾਂ ਨੂੰ ਸਮਝਾਈ ਗਈ, ਕੱਲੀ ਕੱਲੀ ਗੱਲ ਤੇ ਜਿਹੜੀ ਇਹ ਲੌਜਿਕ ਤੱਥ ਰੱਖੇ ਗਏ ਆ, ਜਿਹੜੀ ਗੱਲ ਉਹ ਕਰਦੇ ਸੀ, ਅਸੀਂ ਤਾਂ ਉਹੀ ਸਰਕਾਰ ਦੀ ਗੱਲ ਕਰਦੇ ਆ ਨਾ। ਵੀਹ ਸੌ ਚੌਦਾਂ ਦੇ ਵਿੱਚ ਸਰਕਾਰ, ਮੋਦੀ ਸਰਕਾਰ ਕੀ ਕਹਿੰਦੀ, ਸਵਾਮੀਨਾਥਨ ਸੀ ਟੂ ਪਲੱਸ ਪੰਜਾਹ ਨਾਲ ਲਾਗੂ ਕਰਾਂਗੇ, ਭਾਅ ਦੇਵਾਂਗੇ ਫਸਲਾਂ ਦੇ, ਔਰ ਦੂਜਾ ਐਮਐਸਪੀ ਗਰੰਟੀ ਕਾਨੂੰਨ ਹੋਣਾ ਚਾਹੀਦਾ। ਉਹ ਤਾਂ ਜਦੋਂ ਚੇਅਰਪਰਸਨ ਸੀਗੇ ਉਦੋਂ ਸੀਐਮ ਸੀ ਗੁਜਰਾਤ ਦੇ, ਉਦੋਂ ਵੀ ਗੱਲ ਕਰਦੇ ਸੀਗੇ ਪਰ ਮੈਂ ਸਮਝਦਾ ਵੀਹ ਸੌ ਪੰਦਰਾਂ ਦੇ ਵਿੱਚ ਜਥੇਬੰਦੀਆਂ ਵੱਲੋਂ ਇੱਕ ਅਪੀਲ ਪਾਈ ਹੋਈ ਸੀ ਸਵਾਮੀਨਾਥਨ ਸੀ ਟੂ ਪਲੱਸ ਇਨ ਬਿੱਲ ਲਾਗੂ ਕਰਨੇ ਦੀ।
ਜੀ ਜੀ।
ਉੱਥੇ ਬਣਦੀ ਸਾਰ ਚੌਦਾਂ ਦੇ ਵਿੱਚ ਪੰਦਰਾਂ ਜਦੋਂ ਆਇਆ, ਪੰਦਰਾਂ ਸਨ ਵੀਹ ਸੌ ਪੰਦਰਾਂ ਦੇ ਵਿੱਚ ਇਹ ਬੀਜੇਪੀ ਸਰਕਾਰ ਨੇ ਕੀ ਕੀਤਾ, ਐਫੀਡੈਵਿਟ ਦਿੱਤਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਅਗਰ ਐਮਐਸਪੀ ਗਾਰੰਟੀ ਕਾਨੂੰਨ ਬਣਾ ਦਿੰਦੇ ਆ, ਦੂਜੇ ਦੇਸ਼ਾਂ ਨੂੰ ਐਮਐਸਪੀ ਦੇ ਦਿੰਦੇ ਆ, ਤਾਂ ਦੇਸ਼ ਦੀ ਵਿਵਸਥਾ ਮਤਲਬ ਖਰਾਬ ਹੋ ਜੂਗੀ,
ਉਥਲ ਪੁਥਲ ਹੋ ਜਾਏਗੀ, ਖਰਾਬ ਹੋ ਜੂਗੀ। ਬਿਲਕੁਲ, ਮੈਨੂੰ ਵੀ ਚੰਗੀ ਤਰ੍ਹਾਂ ਯਾਦ।
ਅਸੀਂ ਤੱਥਾਂ ਨਾਲ ਸਮਝਾਇਆ।
ਇੱਕ ਮਿੰਟ ਆਇਆ ਪੰਗੂ ਸਾਹਿਬ, ਹਾਂ ਪੰਗੂ ਸਾਹਿਬ, ਇੱਕ ਮਿੰਟ ਆਇਆ ਮੈਂ, ਇੱਕ ਬੜਾ ਇੰਪੋਰਟੈਂਟ ਸਵਾਲ ਹੈ, ਮੈਂ ਆਪਣੇ ਪੱਤਰਕਾਰ ਤੋਂ ਪੁੱਛ ਲਵਾਂ। ਗੁਰਦਰਸ਼ਨ, ਮੈਨੂੰ ਯਾਦ ਹੈ ਕਿ ਜਦੋਂ ਭੁੱਖ ਹੜਤਾਲ ਤੇ ਬੈਠਣਾ ਸੀ ਤਾਂ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਗਈ ਸੀ, ਇਹ ਕਹਿ ਕੇ ਕਿ ਇਹਨਾਂ ਦੀ ਸਿਹਤ ਦੀ ਜਾਂਚ ਕਰਾਣੀ ਹੈ, ਤੇ ਅਸੀਂ ਸਿਹਤ ਦੀ ਜਾਂਚ ਕਰਕੇ ਉਹਨਾਂ ਨੂੰ ਲੈ ਕੇ ਗਏ ਹਾਂ। ਵੀ ਹੁਣ ਤਾਂ ਸਾਹਮਣੇ ਦਿਖ ਰਿਹਾ, ਪੰਦਰਾਂ ਦਿਨ, ਸੋਲ੍ਹਵਾਂ ਦਿਨ ਹੈ ਅੱਜ, ਉਹ ਬੰਦੇ ਦਾ ਵਜ਼ਨ ਲਗਾਤਾਰ ਘਟਦਾ ਜਾ ਰਿਹਾ, ਸਰੀਰ ਉਹਨੂੰ ਖਾਂਦਾ ਜਾ ਰਿਹਾ। ਕੋਈ ਹਰਕਤ ਪ੍ਰਸ਼ਾਸਨ ਜਾਂ ਪੁਲਿਸ ਦੀ ਇੱਥੇ ਨਜ਼ਰ ਆਈ ਹੈ? ਕਈ ਆਗੂ ਤਾਂ ਕਹਿੰਦੇ ਨੇ ਕਿ ਸਰਕਾਰ ਤਮਾਸ਼ਾ ਕਿਉਂ ਦੇਖ ਰਹੀ ਹੈ, ਸਰਕਾਰ ਵੀ ਤਾਂ ਐਕਸ਼ਨ ਲੈ ਸਕਦੀ ਹੈ। ਸਰਕਾਰ ਕਹੇ ਕਿ ਭਾਈ ਅਸੀਂ ਬੰਦਾ ਨਹੀਂ ਗਵਾਉਣਾ ਆਪਣਾ, ਇਹਨੂੰ ਲੈ ਕੇ ਜਾਵਾਂਗੇ, ਇਹਨੂੰ ਅਸੀਂ ਗਲੂਕੋਸ ਲਾਵਾਂਗੇ, ਇਹਨੂੰ ਅਸੀਂ ਬਚਾਵਾਂਗੇ। ਹਰਪ੍ਰੀਤ, ਜੇ ਗੱਲ ਕੀਤੀ ਜਾਵੇ ਜਿਵੇਂ ਛੱਬੀ ਤਰੀਕ ਵਾਰੀ ਜਿਹੜੀ ਘਟਨਾ ਹੈ, ਕਿਉਂਕਿ ਜਿਹੜਾ ਬਿਆਨ ਆਇਆ ਪ੍ਰਸ਼ਾਸਨਿਕ ਅਧਿਕਾਰੀ, ਉੱਚ ਅਧਿਕਾਰੀ ਜਿਹੜੇ ਬਿਆਨ ਦਿੰਦੇ ਨੇ ਕਿ ਅਸੀਂ ਡੱਲੇਵਾਲ ਸਾਹਿਬ ਦਾ ਚੈੱਕਅਪ ਕਰਾਉਣ ਲਈ ਲੈ ਕੇ ਗਿਆ, ਪਰ ਅੱਜ ਇੱਥੇ ਜਿਹੜੀ ਮੀਡੀਆ ਸਾਹਮਣੇ ਪ੍ਰੈਸ ਕਾਨਫਰੰਸ ਕੀਤੀ ਗਈ ਆ ਕਿਸਾਨ ਆਗੂ, ਉਹਨਾਂ ਨੇ ਵੀ ਸਵਾਲ ਉਠਾਏ ਆ ਕਿ ਜਿਹੜੀ ਡਾਕਟਰਾਂ ਦੀ ਟੀਮ ਸਰਕਾਰੀ ਸਿਵਲ ਹਸਪਤਾਲ ਦੀ ਸਰਕਾਰੀ ਟੀਮ ਆਉਂਦੀ ਹੈ ਸਮਾਣੇ ਤੋਂ, ਪਰ ਅਜੇ ਤੱਕ ਕੋਈ ਵੀ ਰਿਪੋਰਟ ਉਹ ਸਾਹਮਣੇ ਨਹੀਂ ਲੈ ਕੇ ਆਏ। ਕਿਉਂ ਨਹੀਂ ਲੈ ਕੇ ਆਉਂਦਾ ਪ੍ਰਸ਼ਾਸਨ? ਜਿਹੜਾ ਛੱਬੀ ਤਰੀਕ ਨੂੰ ਟੈਸਟ ਕਰਾਏ ਸੀ ਉਹ ਆਖਰਕਾਰ ਹੈ ਕਿੱਥੇ ਆ, ਕਿਉਂ ਨਹੀਂ ਉਹਨਾਂ ਨੂੰ ਜਨਤਕ ਕੀਤਾ ਜਾਂਦਾ? ਇਹ ਜਿਹੜੇ ਸਵਾਲ ਨੇ ਕਿਸਾਨ ਆਗੂਆਂ ਨੂੰ ਉਠਾਏ ਨੇ। ਪਰ ਹੁਣ ਪ੍ਰਸ਼ਾਸਨ ਨੂੰ ਹੁਣ ਤਬੀਅਤ ਖਰਾਬ ਹੈ, ਹੁਣ ਕਿੱਥੇ ਗਿਆ ਪ੍ਰਸ਼ਾਸਨ? ਕਿਉਂ ਨਹੀਂ ਉਹਨਾਂ ਦਾ ਚੈੱਕਅਪ ਕਰਨ ਲਈ ਕੋਈ ਵਧੀਆ ਟੀਮ ਬਿਠਾਉਂਦਾ? ਕੀ ਕਿਉਂ ਨਹੀਂ ਗੱਲਬਾਤ ਕਰਨ ਦੀ ਗੱਲ ਹੈ? ਇੱਕ ਪਾਸੇ ਛੱਬੀ ਤਰੀਕ ਨੂੰ ਅਨਸ਼ਨ ਤੇ ਬੈਠਣਾ ਸੀ, ਉਹਨਾਂ ਨੂੰ ਕੀ ਇਹੋ ਜਿਹਾ ਜਿਹੜਾ ਡੇਢ ਦੋ ਸੌ ਬੰਦਾ ਲਿਆ ਕੇ ਉਹਨਾਂ ਨੂੰ ਜਬਰੀ ਉਠਾ ਕੇ ਡੀਐਮਸੀ ਦੇ ਵਿੱਚ ਲਿਜਾਇਆ ਗਿਆ ਸੀ। ਇਹ ਜਿਹੜੇ ਸਵਾਲ ਨੇ ਕਿਸਾਨ ਆਗੂਆਂ ਨੇ ਉਠਾਏ ਨੇ, ਪਰ ਹੁਣ ਬੜੀ ਕਹਿ ਸਕਦੇ ਹਾਂ ਕਿ ਸਰਕਾਰ ਹੈ ਜਿਹੜੀ ਚੁੱਪੀ ਧਾਰੀ ਹੋਈ ਨਜ਼ਰ ਆ ਰਹੀ ਆ, ਕਿਸੇ ਵੀ ਤਰ੍ਹਾਂ ਦੇ ਕੋਈ ਗੱਲਬਾਤ ਨਹੀਂ, ਕੋਈ ਹਰਕਤ ਨਹੀਂ। ਅੱਜ ਜਿਹੜੀ ਸਾਹਮਣੇ ਇੱਕ ਘਟਨਾ ਜ਼ਰੂਰ ਆਈ ਸੀ ਕਿ ਸਰਕਾਰੀ ਟੀਮ ਡਾਕਟਰਾਂ ਦੀ ਇੱਥੇ ਪਹੁੰਚੀ ਸੀ, ਪਰ ਕਿਸਾਨਾਂ ਨੇ ਉਹਨਾਂ ਨੂੰ ਪੁੱਛਿਆ ਸੀ ਕਿ ਭਾਈ ਤੁਸੀਂ ਉਸ ਤੋਂ ਬਾਅਦ ਹੀ ਡੱਲੇਵਾਲ ਸਾਹਿਬ ਦੇ ਟੈਸਟ ਕਰ ਸਕਦੇ ਹੋ, ਜਿੰਨਾ ਤੱਕ ਜਿਹੜੀਆਂ ਹੁਣ ਤੱਕ ਰਿਪੋਰਟਾਂ ਜਿਹੜੀਆਂ ਕੀਤੀਆਂ ਨੇ ਉਹਨਾਂ ਨੂੰ ਜਨਤਕ ਕਰੋ, ਸਾਨੂੰ ਦਿਖਾਓ ਕਿੱਥੇ ਨੇ ਰਿਪੋਰਟਾਂ। ਪਰ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਉਹ ਕਾਫੀ ਟਾਈਮ ਇੱਥੇ ਖੜੇ ਵੀ ਰਹੇ ਨੇ। ਪਰ ਤੁਹਾਨੂੰ ਇਹ ਦੱਸ ਦਈਏ ਕਿ ਕੋਈ ਵੀ ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀ ਨੇ ਮੁੜ ਕੇ ਕੋਈ ਰਾਬਤਾ ਬਣਾਉਣ ਦੀ ਗੱਲ ਨਹੀਂ ਕੀਤੀ, ਕਿਉਂਕਿ ਪੰਜਾਬ ਦਾ ਇੱਕ ਬਜ਼ੁਰਗ ਵਡੇਰੀ ਉਮਰ ਦਾ ਜਿਹੜਾ ਕੈਂਸਰ ਨਾਲ ਪੀੜਤ ਹੈ, ਖਾਣਾ ਪੀਣਾ ਬਿਲਕੁਲ ਬੰਦ ਕੀਤਾ ਹੋਇਆ, ਮੈਡੀਸਨ ਉਹ ਕੋਈ ਨਹੀਂ ਲੈ ਰਿਹਾ, ਪਰ ਫਿਰ ਵੀ ਆਪਣੇ ਕਿਸਾਨ ਵੀਰਾਂ ਦੇ ਲਈ ਸ਼ਹਾਦਤ ਦੇਣ ਲਈ ਤਿਆਰ ਹੈ। ਪਰ ਲੋੜ ਸੀ ਹੁਣ ਜਿਹੜਾ ਛੱਬੀ ਤਰੀਕ ਨੂੰ ਉਹਨਾਂ ਨੂੰ ਜਬਰੀ ਉਠਾ ਕੇ ਡੀਐਮਸੀ ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਹੁਣ ਲੋੜ ਸੀ ਉਹਨਾਂ ਨੂੰ ਉਸ ਦੀ ਕਿ ਸਰਕਾਰ ਮੱਲਮ ਬਣਦੀ, ਸਰਕਾਰ ਦਵਾਈ ਦਾ ਕੰਮ ਕਰਦੀ, ਸਰਕਾਰ ਕੇਂਦਰ ਸਰਕਾਰ ਨਾਲ ਰਾਬਤਾ ਬਣਾ ਕੇ ਕੋਈ ਵਿਚਲਾ ਰਸਤਾ ਕੱਢਦੀ, ਕੋਈ ਮੀਟਿੰਗ ਕਰਵਾਉਂਦੀ। ਪਰ ਅਜੇ ਤੱਕ ਪੰਜਾਬ ਸਰਕਾਰ ਦੀ ਚੁੱਪੀ ਨੇ ਕਿਸਾਨਾਂ ਨੂੰ ਵੀ ਦੁਵਿਧਾ ਦੇ ਵਿੱਚ ਪਾਇਆ ਹੋਇਆ ਕਿ ਆਖਰਕਾਰ ਅਸੀਂ ਕਿਹੜੇ ਸੂਬੇ ਦੇ ਵਸਿੰਦੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਨਾ ਸਾਡੀ ਕੋਈ ਪੰਜਾਬ ਸਰਕਾਰ ਬਾਂਹ ਫੜ ਰਹੀ ਹੈ, ਨਾ ਸਾਡੀ ਕੇਂਦਰ ਸਰਕਾਰ ਬਾਂਹ ਫੜ ਰਹੀ ਹੈ। ਇਹ ਗੱਲ ਹੋ ਕੀ ਰਹੀ ਹੈ? ਇਹ ਸਾਰੀ ਦੁਵਿਧਾ ਜਿਹੜੀ ਕਿਸਾਨਾਂ ਦੇ ਦਿਮਾਗ ਦੇ ਵਿੱਚ ਚੱਲ ਰਹੀ ਹੈ। ਪਰ ਹੁਣ ਜਿਹੜੀ ਸਥਿਤੀ ਇੰਨੀ ਗੰਭੀਰ ਬਣੀ ਹੋਈ ਹੈ ਕਿ ਡੱਲੇਵਾਲ ਸਾਹਿਬ ਨੂੰ ਕਮਰੇ ਦੇ ਬੰਦ ਵਿੱਚ ਰੱਖਿਆ ਗਿਆ ਕਿ ਕੋਈ ਸਿਹਤ ਇੰਨੀ ਡਾਊਨ ਹੋ ਚੁੱਕੀ ਹੈ, ਇਨਫੈਕਸ਼ਨ ਹੋਣ ਦੀ ਵੀ ਜਿਹੜੇ ਡਰ ਹੈ, ਡਾਕਟਰਾਂ ਦਾ ਕਹਿਣਾ ਕੋਈ ਜ਼ਿਆਦਾ ਨਹੀਂ ਮਿਲ ਸਕਦਾ, ਕੋਈ ਅਹਿਮ ਆਗੂ ਹੀ ਉਹਨਾਂ ਨੂੰ ਮਿਲ ਸਕਦੇ ਨੇ ਕੋਈ ਜ਼ਰੂਰੀ ਗੱਲਬਾਤ ਕਰਨ ਵਾਸਤੇ, ਕਿਉਂਕਿ ਬੋਲਣਾ ਵੀ ਉਹਨਾਂ ਲਈ ਮੁਸ਼ਕਲ ਹੋ ਗਿਆ ਸਿਹਤ।
ਹੂੰ ਹੂੰ ਆਹੋ, ਕਿਉਂਕਿ ਸਰੀਰ ਕਮਜ਼ੋਰ ਹੋ ਜਾਏ ਤਾਂ ਇਨਫੈਕਸ਼ਨ ਦਾ ਡਰ ਰਹਿੰਦਾ। ਹੂੰ ਬਿਲਕੁਲ ਠੀਕ ਹੈ। ਇੱਕ ਮਿੰਟ ਆਇਆ ਪੰਗੂ ਸਾਹਿਬ।
ਜੀ।
ਪੰਗੂ ਸਾਹਿਬ, ਇੱਕ ਸਵਾਲ ਬੜਾ ਇਮਾਨਦਾਰੀ ਨਾਲ ਮੈਂ ਪੁੱਛਾਂਗਾ ਤੇ ਮੈਂ ਚਾਹਾਂਗਾ ਕਿ ਇਮਾਨਦਾਰੀ ਨਾਲ ਤੁਸੀਂ ਜਵਾਬ ਦਿਓ, ਕਿ ਤੁਹਾਨੂੰ ਵੀ ਉਹ ਗੱਲ ਖਟਕ ਰਹੀ ਹੈ ਜੋ ਸਾਰਿਆਂ ਨੂੰ ਖਟਕ ਰਹੀ ਹੈ ਕਿ ਤੁਹਾਨੂੰ ਸਮਰਥਨ ਉਸ ਹਿਸਾਬ ਦੇ ਨਾਲ ਨਹੀਂ ਮਿਲ ਰਿਹਾ? ਹੁਣ ਦੇਖੋ, ਮੈਂ ਖਨੌਰੀ ਦੇ ਨਾ ਲਾਈਵ ਤਸਵੀਰਾਂ ਦੇਖ ਰਿਹਾ ਜਿੱਥੇ ਮੇਰੇ ਰਿਪੋਰਟਰ ਗੁਰਦਰਸ਼ਨ ਖੜੇ ਨੇ। ਗੁਰਦਰਸ਼ਨ ਤੋਂ ਇਲਾਵਾ ਨਾ ਤਾਂ ਮੈਨੂੰ ਉੱਥੇ ਕੋਈ ਪੱਤਰਕਾਰ ਫਿਲਹਾਲ ਨਜ਼ਰ ਆ ਰਿਹਾ, ਨਾ ਕੋਈ ਵੱਡੀ ਗਿਣਤੀ ਦੇ ਵਿੱਚ ਲੋਕ ਨਜ਼ਰ ਆ ਰਹੇ ਨੇ। ਤੁਹਾਨੂੰ ਵੀ ਇਹ ਗੱਲ ਖਟਕ ਰਹੀ ਹੈ ਕਿ ਸਮਰਥਨ ਘੱਟ ਮਿਲ ਰਿਹਾ, ਤਾਂ ਹੀ ਹੁਣ ਵਾਰ-ਵਾਰ ਤੁਹਾਨੂੰ ਅਪੀਲਾਂ ਦਲੀਲਾਂ ਕਹਿ ਰਹੀਆਂ ਪੈ ਰਹੀਆਂ ਨੇ ਕਿ ਤੁਸੀਂ ਸੈਲਫੀਆਂ ਆਪਣੀਆਂ ਪਾਓ, ਤੁਸੀਂ ਭੁੱਖ ਹੜਤਾਲ ਤੇ ਰਹੋ, ਤੁਸੀਂ ਵੀ ਰੋਟੀ ਨਾ ਖਾਓ? ਇਹ ਇਹ ਗੱਲ ਦਾ ਖਟਕਾ ਤੁਹਾਨੂੰ ਵੀ ਹੈ?
ਔਰ ਦੇਖੋ ਹਰਪ੍ਰੀਤ ਜੀ, ਇੱਕ ਜਿਹੜਾ ਮੋਰਚਿਆਂ ਦਾ ਸਿਧਾਂਤ ਹੁੰਦਾ, ਜਿਵੇਂ ਦਿੱਲੀ ਦੇ ਵਿੱਚ ਵੀ ਵੱਡਾ ਮੋਰਚਾ ਲੱਗਿਆ, ਮੇਰੀ ਸਮਝ ਨਾਲ ਮੇਰੀ ਏਜ ਦੇ ਵਿੱਚ ਸਭ ਤੋਂ ਵੱਡਾ ਮੋਰਚਾ ਸੀਗਾ, ਉੱਥੇ ਵੀ ਉਤਰਾਅ ਚੜ੍ਹਾਅ ਆਏ, ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਤਰੀਕਿਆਂ ਨਾਲ ਉੱਥੇ ਕਾਲਾਂ ਦਿੱਤੀਆਂ ਗਈਆਂ।
ਹੂੰ ਜੀ ਜੀ ਹਾਂ ਹਾਂ ਹੂੰ
ਮੈਂ ਸਮਝਦਾ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਔਰ ਲੋਕਾਂ ਨੂੰ ਅਵੇਅਰ ਕਰਨ ਲਈ ਜ਼ਰੂਰ ਕਾਲਾਂ ਦਿੱਤੀਆਂ ਗਈਆਂ।
ਹੂੰ
ਇਹ ਵੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਨਾਲ ਮਿਲਦੀਆਂ ਜੁਲਦੀਆਂ ਕਾਲਾਂ ਦਿੱਤੀਆਂ ਗਈਆਂ ਵੀ ਇੱਕ ਦਿਨ ਦਾ ਤੁਸੀਂ ਵੀ, ਕਿਉਂਕਿ ਦੇਖੋ ਕੋਈ ਵੀ ਦੇਸ਼ ਦੇ ਵਿੱਚ, ਪ੍ਰਦੇਸ਼ ਦੇ ਵਿੱਚ ਕੋਈ ਵੀ ਹਰ ਇੱਕ ਇਨਸਾਨ ਮਤਲਬ ਕਿਸਾਨ ਦੇ ਖੇਤ 'ਚ ਜੋ ਪੈਦਾ ਹੁੰਦਾ ਉਹ ਖਾਂਦਾ ਤਾਂ ਹੈ ਹੀ ਹੈ ਨਾ ਜੀ।
ਹੂੰ ਠੀਕ ਹੈ। ਹੂੰ
ਤੇ ਮੈਂ ਕਹਿੰਦਾ ਵੀ ਜਿਹੜੀ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਜਗਜੀਤ ਸਿੰਘ ਸ਼ਹਾਦਤ ਦੇਣ ਨੂੰ ਬੈਠੇ ਆ ਡੱਲੇਵਾਲ ਸਾਹਿਬ, ਉਹ ਉਹ ਤਾਂ ਆਪਣੇ ਲਈ ਨਹੀਂ, ਨਿੱਜ ਲਈ ਨਹੀਂ ਬੈਠੇ, ਉਹ ਤਾਂ ਪੂਰੇ ਭਾਰਤ ਦੀਆਂ ਮੰਗਾਂ ਹੈਗੀਆਂ।
ਹੂੰ
ਇੱਕ ਗੱਲ।
ਹੂੰ
ਸੈਕਿੰਡ ਗੱਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਫਰਕ ਜ਼ਰੂਰ ਪਿਆ ਸੀ, ਪਰ ਹੁਣ ਬਹੁਤ ਜ਼ਿਆਦਾ ਸੰਗਤ ਆ ਰਹੀ ਆ, ਦਿਨ ਪਰ ਦਿਨ ਟਰਾਲੀਆਂ ਵੀ ਆ ਰਹੀਆਂ ਤੇ ਗੱਡੀਆਂ ਦੇ ਵਿੱਚ ਜਿਵੇਂ ਵੀ ਵਿਵਸਥਾ ਬਣਦੀ ਆ, ਕਿਸਾਨ ਆਪਣੀਆਂ ਬੱਸਾਂ ਰਾਹੀਂ ਜਾਂ ਟ੍ਰੇਨਾਂ ਰਾਹੀਂ ਇੱਥੇ ਪਹੁੰਚ ਰਹੇ ਨੇ।
ਹੂੰ ਹੂੰ ਹਾਂ
ਪਰ ਜਿਹੜੀ ਤੁਸੀਂ ਗੱਲ ਹੁਣ ਕੀਤੀ ਆ, ਕਿਉਂਕਿ ਸਟੇ ਚੱਲਦੀ ਆ ਤਿੰਨ ਵਜੇ ਤੱਕ, ਤਿੰਨ ਵਜੇ ਤੋਂ ਬਾਅਦ ਪੀਸੀ ਕਰਦੇ ਆ।
ਹੂੰ ਹੂੰ ਓਕੇ ਓਕੇ
ਹੁਣ ਸਾਰੇ ਪ੍ਰਸ਼ਾਦਾ ਪਾਣੀ ਛਕ ਕੇ ਦੁਬਾਰਾ ਫੇਰ ਪੰਡਾਲ ਦੇ ਵਿੱਚ ਆਪਣੀਆਂ ਡਿਊਟੀਆਂ ਦੇ ਪਹਿਰਿਆਂ ਤੇ ਸਾਰੇ ਪਹੁੰਚ ਜਾਣਗੇ।
ਠੀਕ ਹੈ।
ਜਿਨ੍ਹਾਂ ਦੀ ਨਾਕੇ ਤੇ ਡਿਊਟੀ ਆ ਉਹ ਨਾਕੇ ਲਾ ਨਾਕਿਆਂ ਤੇ ਆਪਣੀ ਡਿਊਟੀ ਨਿਭਾਉਣਗੇ, ਕਿਉਂਕਿ ਕਿਤੇ ਨਾ ਕਿਤੇ।
ਹੂੰ ਚਲੋ ਠੀਕ। ਮੇਰਾ ਇੱਕ ਬੜਾ ਇੰਪੋਰਟੈਂਟ ਸਵਾਲ ਪੰਗੂ ਸਾਹਿਬ, ਪੰਗੂ ਸਾਹਿਬ ਇੱਕ ਬੜਾ ਇੰਪੋਰਟੈਂਟ ਸਵਾਲ।
ਹਾਂਜੀ
ਹੁਣ ਤੁਸੀਂ ਕੋਈ ਦਿਸ਼ਾ ਨਿਰਦੇਸ਼ ਤੈਅ ਕੀਤੇ ਨੇ, ਤੁਸੀਂ ਆਪਣੀ ਕੋਈ ਰਣਨੀਤੀ ਤੈਅ ਕੀਤੀ ਹੈ, ਤੁਸੀਂ ਆਪਣੇ ਲੀਡਰ ਨੂੰ ਬਚਾਉਣ ਦੇ ਲਈ ਕੋਈ ਚਾਰਾਜੋਈ ਆਪਣੇ ਤੌਰ ਤੇ ਕਰ ਰਹੇ ਹੋ ਤੁਸੀਂ? ਚਲੋ ਮੈਂ ਕਹਿੰਦਾ ਮੰਨ ਲਿਆ, ਮੰਨ ਲਿਆ ਕੇਂਦਰ ਸਰਕਾਰ ਨਹੀਂ ਪਹਿਲ ਕਰ ਰਹੀ, ਮੰਨ ਲਿਆ ਪੰਜਾਬ ਸਰਕਾਰ ਪਹਿਲ ਨਹੀਂ ਕਰ ਰਹੀ, ਕਿ ਤੁਹਾਡਾ ਜਾਂ ਤੁਹਾਡੇ ਵਰਗੇ ਸੀਨੀਅਰ ਲੀਡਰਾਂ ਦਾ ਫਰਜ਼ ਨਹੀਂ ਬਣਦਾ ਕਿ ਸੀਐਮ ਪੰਜਾਬ ਤੱਕ ਇਹ ਗੱਲ ਪਹੁੰਚਾਓ ਕਿ ਸਾਡਾ ਲੀਡਰ ਮਰ ਰਿਹਾ ਜੀ, ਕੋਈ ਰਾਹ ਕੱਢੋ, ਕੋਈ ਜਿਹੜਾ ਡੈਡਲੌਕ ਹੈ ਇਹਨੂੰ ਖਤਮ ਕਰੋ? ਇਹ ਹੱਠ ਹੀ ਕਾਹਦਾ ਹੈ? ਚਲੋ ਜੇ ਉਹ ਕਹਿੰਦੇ ਨੇ ਰਵਨੀਤ ਬਿੱਟੂ ਤੱਕ ਪਹੁੰਚ ਕਰਦੇ ਹੋ, ਅਗਲੇ ਦੀ ਗੱਲ ਦਾ ਜਵਾਬ ਮਿਲ ਜਾਏਗਾ ਵੀ ਅਸੀਂ ਤਾਂ ਤੇਰੇ ਤੱਕ ਪਹੁੰਚ ਕੀਤੀ ਸੀ, ਤੂੰ ਗੱਲ ਨਹੀਂ ਕਰਾ ਸਕਿਆ। ਅਗਲੇ ਨੂੰ ਇਹ ਅਹਿਸਾਸ ਤਾਂ ਕਰਾਇਆ ਜਾਵੇ ਨਾ ਵੀ ਭਾਈ ਲੋਕਾਂ ਸਾਹਮਣੇ ਸੱਚਾ ਬਣਨ ਦੀ ਬਜਾਏ ਲੋਕਾਂ ਨਾਲ ਖੜਨਾ ਸਿੱਖੋ।
ਕੋਈ ਪਹਿਲਾਂ ਤਾਂ ਪੰਜਾਬ ਸਰਕਾਰ ਦੀ ਆ ਜੀ।
ਹੂੰ
ਮੈਂ ਕਹਿਣਾ ਜੇ ਪੰਜਾਬ ਸਰਕਾਰ ਦੇ ਆਪੋਜੀਸ਼ਨ ਨੂੰ ਛੱਡ ਦਈਏ ਦੋ ਮਿੰਟ ਲਈ, ਬਾਨਵੇਂ ਐਮਐਲਏ ਨੇ, ਜਿਹ ਚੋਂ ਮੁੱਖ ਮੰਤਰੀ ਵੀ ਹੈਗੇ ਨੇ, ਜਿਨ੍ਹਾਂ ਚੋਂ ਮੰਤਰੀ ਵੀ ਹੈਗੇ ਆ, ਕਿਆ ਉਹਨਾਂ ਨੂੰ ਆਪਣੀ ਸਟੇਟ ਦਾ ਨਹੀਂ ਪਤਾ ਵੀ ਸੋਲਾਂ ਦਿਨ ਤੋਂ ਕੀ ਹੋ ਰਿਹਾ, ਖਨੌਰੀ ਬਾਰਡਰ ਤੇ ਪੋਜੀਸ਼ਨ ਕੀ ਹੈਗੀ?
ਹੂੰ ਹੂੰ ਹੂੰ
ਇੱਕ ਗੱਲ, ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਅਸੀਂ ਸਾਰੇ ਚੀਜ਼ ਦਾ ਧਿਆਨ ਰੱਖਣਾ, ਜਿਹੜੇ ਸੀਐਮ ਪੰਜਾਬ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਇੰਜਣ ਦਾ ਵੀ ਪਤਾ, ਜਿਨ੍ਹਾਂ ਨੂੰ ਬਰੋਜੇ ਦਾ ਪਤਾ, ਪਟਿਆਂ ਦਾ ਪਤਾ, ਪੀਟਰ ਇੰਜਣ ਦਾ ਪਤਾ, ਉਹਨਾਂ ਨੂੰ ਬਹੁਤ ਗਿਆਨ ਹੈਗਾ ਖੇਤੀਬਾੜੀ ਬਾਰੇ, ਤਾਂ ਉਹਨਾਂ ਨੂੰ ਕੁਛ ਨਹੀਂ ਪਤਾ ਲੱਗਿਆ ਹਾਲੇ ਸੋਲਾਂ ਸੋਲਾਂ ਦਿਨ ਹੋ ਗਏ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ।
ਹੂੰ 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 ਹੂੰ
ਜਿਹੜੀ ਹੈਗੀ ਬਿੱਟੂ ਜੀ ਵਾਲੀ ਗੱਲ ਮੈਂ ਕਹਿਣਾ ਵੀ ਉਹਨਾਂ ਦੇ ਮੰਤਰੀ ਉਹ ਲੈ ਲੈਣ, ਉਹਨਾਂ ਤੋਂ ਜਿਹੜੇ ਉਹਨਾਂ ਦੇ ਮੰਤਰੀ ਸੀਗੇ ਉਹਨਾਂ ਤੋਂ ਲੈ ਲੈਣ ਰਿਪੋਰਟ ਸਾਰੀ, ਕਿਉਂ ਨਹੀਂ ਲੈਂਦੇ?
ਜੀ, ਹੂੰ ਹੂੰ
ਇਹ ਤਾਂ ਹੈਗਾ ਮੁੱਦੇ ਭੜਕਾਉਣ ਵਾਲੀ ਗੱਲ। ਪਤਾ ਕੀ ਹੈਗਾ ਜੀ, ਅਸੀਂ ਅੱਗੇ ਨੂੰ ਤੁਰਨਾ ਕਿ ਅਸੀਂ ਅੱਗੇ ਨੂੰ ਤੁਰਨਾ ਕਿ ਪਿੱਛੇ ਨੂੰ ਤੁਰਨਾ, ਜਿਵੇਂ ਬਲੀਆਵਾਲ ਸਾਹਿਬ ਬੋਲਦੇ ਆ।
ਆ ਮੀਟਿੰਗ ਵੀ ਜਦ ਹੋਈ ਆ ਪਤਾ ਹੀ ਹੈ ਉਹਨਾਂ ਨੂੰ।
ਮੈਂ ਤਾਂ ਹੀ ਕੱਲ ਕਿਹਾ ਸੀਗਾ ਵੀ ਤੁਸੀਂ ਮੰਤਰੀਆਂ ਤੋਂ ਵੀ ਵੱਡੇ ਹੋ ਗਏ।
ਹੂੰ
ਸੋ ਇਹਨਾਂ ਦਾ ਕੰਮ ਹੀ ਇਹ ਹੁੰਦਾ ਜਿਹੜੀ ਇਹ ਮਤਲਬ ਮੈਂ ਉਹੀ ਗੱਲ ਕਰਦਾ, ਬਲੀਆਵਾਲ ਸਾਹਿਬ ਪਹਿਲਾਂ ਕਾਂਗਰਸੀ, ਮੈਂ ਸ਼ਬਦ ਬੋਲਣਾ ਨਹੀਂ ਚਾਹੁੰਦਾ।
ਹੂੰ ਹੂੰ
ਇਹਨਾਂ ਨੇ ਤਾਂ ਜਿਹੜੀ ਪਾਰਟੀ ਚੁਣਦੇ ਉਹਦੇ ਗੁਣ ਗਾਉਣੇ, ਅੱਜ ਤੱਕ ਕਿਸਾਨੀ ਦੀ ਗੱਲ ਕਰਨੀ ਆ, ਅਸੀਂ ਕਿਹੜੇ ਐਮਐਲਏ ਬਣਨਾ ਜਾਂ ਮੰਤਰੀ ਬਣਨਾ। ਸੋ ਮੇਰੇ ਕਹਿਣੇ ਦਾ ਭਾਵ ਇਹ ਸਰਕਾਰ ਨੂੰ ਵੀ ਚਿੰਤਤ ਆ, ਜਿਹੜਾ ਪ੍ਰਸ਼ਾਸਨ ਆ ਉਹ ਸੁੱਤਾ ਪਿਆ।
ਹੂੰ
ਜਿਹੜੀ ਗੱਲ ਤੁਸੀਂ ਕੀਤੀ ਵੀ ਤੁਸੀਂ ਆਗੂ ਨੂੰ ਗਵਾਉਣ, ਮਤਲਬ ਕਾਬਲ ਆਗੂ ਆ, ਬਹੁਤ ਔਖੇ, ਹਜ਼ਾਰਾਂ ਚੋਂ ਲੱਖਾਂ ਚੋਂ ਇੱਕ ਪੈਦਾ ਹੁੰਦਾ।
ਹੂੰ ਹੂੰ ਹੂੰ
ਸਰ ਮੈਂ ਤੁਹਾਨੂੰ ਕਿਹਾ ਕਿਸਾਨੀ ਜੇ ਡੱਲੇਵਾਲ ਸਾਹਿਬ ਸ਼ਹਾਦਤ ਦੇ ਕੇ ਕਿਸਾਨੀ ਤਾਂ ਵੀ ਬਚਦੀ ਆ, ਸੰਘਰਸ਼ ਚੱਲਦੇ ਰਹਿਣਗੇ।
ਹੂੰ
ਅੱਜ ਇੱਕ ਕਦਮ ਵੀ ਪਿੱਛੇ ਪੱਟ ਲਿਆ ਤਾਂ ਲੋਕਾਂ ਨੇ ਜੂਨ ਵੀ ਨਹੀਂ ਦੇਣਾ, ਨਾ ਕਦਮ ਪੱਟਣਾ।
ਹੂੰ
ਲਾਈਨ ਲੱਗੀ ਹੋਈ ਆ ਸ਼ਹਾਦਤ ਦੇਣੇ ਦੀ, ਇੱਕ ਤੇ ਇੱਕ ਸਾਰੇ ਆਗੂ ਸ਼ਹਾਦਤ ਦੇਣਗੇ।
ਠੀਕ ਹੈ।
ਮੈਂ ਤਾਂ ਇੱਥੇ ਤੱਕ ਵੀ ਕਿਹਾ, ਬੈਠਾ ਤੇ ਵੀ ਕਿਹਾ, ਮੈਂ ਮੰਚ ਤੇ ਵੀ ਬੋਲਿਆ, ਅਗਰ ਮੋਦੀ ਸਰਕਾਰ ਨਾਨ ਪੋਲੀਟੀਕਲ ਆਗੂਆਂ ਦੀ ਪੀਸਫੁਲੀ, ਕਿਉਂਕਿ ਸਾਡੀ ਸੋਚ ਕੀ ਆ, ਡੱਲੇਵਾਲ ਸਾਹਿਬ ਦੀ ਸੋਚ ਕੀ ਆ, ਇੱਕ ਵੀ ਕਿਸੇ ਦੇ ਪੁੱਤ ਨੂੰ ਝਰੀਟਣ ਵਾਲੇ ਸ਼ੁਭ ਕਰਨ ਦਾ ਸਾਰੀ ਉਮਰ ਜਵਾਬ ਨਹੀਂ ਦੇ ਸਕਦੇ।
ਹੂੰ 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 ਬਿਲਕੁਲ ਠੀਕ।
ਜਿਸ ਮਾਂ ਭੈਣਾਂ ਦਾ ਭਰਾ ਗਿਆ ਹੋਵੇ ਉਹਦਾ ਕਿੱਥੋਂ ਜਵਾਬ ਦੇ ਦਾਂਗੇ?
ਹੂੰ
ਤਾਂ ਲੋਕਾਂ ਦੀਆਂ ਕੌਣ ਸੁਣੂਗਾ?
ਹੂੰ
ਕਿਉਂ ਨਹੀਂ ਮਤਲਬ ਆਪਣੀ ਜਾਨ ਤੇ ਦਾਅ ਲਾਉਂਦੇ? ਇਤਿਹਾਸ 'ਚ ਪਹਿਲੀ ਵਾਰ ਹੋਊਗਾ ਸੱਤਰ ਸਾਲ 'ਚ ਵੀ ਕਿਸਾਨ ਮੰਗਾਂ ਮਨਾਉਣ ਲਈ ਸਭ ਤੋਂ ਅੱਗੇ ਹੋਇਆ।
ਆਹੋ ਕਿਸੇ ਲੀਡਰ ਨੇ, ਹਾਂ ਜੀ ਬਿਲਕੁਲ ਪੰਗੂ ਸਾਹਿਬ, ਮੈਂ ਸਮਝ ਸਕਦਾ। ਬਹੁਤ ਬਹੁਤ ਧੰਨਵਾਦ, ਮੇਰੇ ਕੋਲ ਸਮਾਂ ਘੱਟ ਹੈ। ਪੰਗੂ ਸਾਹਿਬ ਤੁਹਾਡਾ ਵੀ ਤੇ ਗੁਰਦਰਸ਼ਨ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਮੁੱਖ ਦੀ ਗੱਲ ਇਹ ਹੈ ਕਿ ਇੱਕ ਬਜ਼ੁਰਗ ਕਿਸਾਨ ਲੀਡਰ ਮੌਤ ਦੇ ਮੂੰਹ ਤੇ ਬੈਠਾ ਹੈ ਤੇ ਸਰਕਾਰਾਂ ਦੀ ਅੜੀ ਕਹਿ ਲਓ ਜਾਂ ਸਰਕਾਰਾਂ ਦੀ ਚੁੱਪੀ ਕਹਿ ਲਓ, ਜਾਨ ਦਾ ਖੌਅ ਬਣੀ ਹੋਈ ਹੈ ਉਹਦੇ ਲਈ। ਹੁਣ ਅੱਗੇ ਕੀ ਹੋਏਗਾ ਇਹ ਦੇਖਣਾ ਹੋਏਗਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।